N N R news ਤੇ ਤੁਹਾਡਾ ਸਵਾਗਤ ਹੈ। ਮਹਿਤਪੁਰ ਤੋਂ ਜੋ ਜ- ਜਗਰਾਉਂ ਰੋਡ ਹੈ, ਜਾਂ ਆਪਾਂ ਦੂਜੇ ਸ਼ਬਦਾਂ 'ਚ ਕਹੀਏ ਕਿ ਮਹਿਤਪੁਰ ਤੋਂ ਜੋ ਨਕੋਦਰ ਮਾਰਗ ਹੈ, ਮਹਿਤਪੁਰ ਤੋਂ ਜੋ ਨਕੋਦਰ ਰੋਡ ਜਾਂਦਾ ਹੈ, ਅਸੀਂ ਨਕੋਦਰ ਦੇ ਪਿੱਛੇ ਜਿੱਥੇ ਕਿ ਰੇਲਵੇ ਫਾਟਕ ਹੈ, ਅਸੀਂ ਉੱਥੇ ਮੌਜੂਦ ਹਾਂ। ਹਾਲਾਤ ਬੜੇ ਮਾੜੇ ਨੇ ਇਸ ਸੜਕ ਦੇ। ਜਦੋਂ ਆਪਾਂ ਅ, ਦਰਿਆ ਸਤਲੁਜ ਦੀ ਪੁਲ ਆਉਂਦੀ ਹੈ, ਰੋਹੰਦ ਰਾਜਦੀਪ ਟੂਲ ਟੈਕਸ ਹੈ, ਉੱਥੋਂ ਲੈ ਕੇ ਤਾਂ ਅੱਗੇ ਨਕੋਦਰ ਤੱਕ ਹਾਲਾਤ ਨ- ਰੋਡ ਦੇ ਖਸਤਾ ਹੋ ਚੁੱਕੇ ਹੈ। ਬੀਤੇ ਦਿਨੀ ਬੀਕੇਯੂ ਪੰਜਾਬ ਦੇ ਵੱਲੋਂ ਇੱਕ ਵੱਡਾ ਵਿਸ਼ਾਲ ਧਰਨਾ ਵੀ ਲੱਗਿਆ ਸੀ, ਪਰ ਅਜੇ ਤੱਕ ਗੱਲਬਾਤ ਕੋਈ ਨਹੀਂ ਬਣੀ, ਜਾਣੀ ਕਿ ਸੜਕ ਨਹੀਂ ਬਣੀ। ਟੂਲ ਟੈਕਸ ਦੀ ਪਰਚੀ ਬੰਦ ਹੈ, ਪਰ ਰੋਡ ਦੇ ਇੱਕ ਵਾਰ ਹਾਲਾਤ ਦੇਖ ਲਓ ਕੀ ਹੋਏ ਬਣੇ ਪਏ ਆ। ਹੁਣ ਤੁਸੀਂ ਇਹ ਤਸਵੀਰਾਂ ਦੇਖੋ ਇੱਧਰ, ਇੱਥੋਂ ਸ਼ੁਰੂ, ਇੱਧਰੋਂ ਕੈਮਰਾ ਮਾਰ ਕੇ ਦਿਖਾਉਣਾ। ਇਸ ਵਾਲੀ ਜਗ੍ਹਾ ਤੇ ਤੁਸੀਂ ਦੇਖ ਲਓ ਗੱਡੀਆਂ ਲੰਘ ਰਹੀਆਂ ਤੇ ਹਾਲਾਤ ਕੀ ਬਣੇ ਹੋਏ ਆ। ਇਹ ਤੋਂ ਅੱਗੇ ਤੱਕ ਤਕਰੀਬਨ ਜਦੋਂ ਬਾਰਿਸ਼ ਪੈਂਦੀ ਆ ਤਾਂ ਤਕਰੀਬਨ ਇੱਥੇ ਤਿੰਨ ਤਿੰਨ ਫੁੱਟ ਪਾਣੀ ਖੜ ਜਾਂਦਾ। ਹਾਲਾਤ ਇੰਨੇ ਜ਼ਿਆਦਾ ਮਾੜੇ ਆ, ਇਹ ਕੋਈ ਰੱਬ ਤਰਸੀ ਕਹਿ ਸਕਦੇ ਆ ਕਿ ਇੱਥੇ ਆਹ ਰੋੜੇ ਪਾ ਗਿਆ। ਹਾਲਾਤ ਫਿਰ ਵੀ ਬਹੁਤ ਜ਼ਿਆਦਾ ਮਾੜੇ ਆ। ਇੱਧਰੋਂ ਤੁਸੀਂ ਤਸਵੀਰ ਆ ਕੈਮਰਾ ਮਾਰ ਕੇ ਦਿਖਾਉਂਦੇ ਆ ਕਿ ਇਹ ਹਾਲਾਤ ਕੀ ਨੇ। ਅੱਗੇ ਤੱਕ ਜਿੰਨੀਆਂ ਵੀ ਗੱਡੀਆਂ ਲੰਘਦੀਆਂ, ਗੱਡੀਆਂ ਦਾ ਨੁਕਸਾਨ, ਔਰ ਇੱਥੇ ਅ- ਅਕਸਰ ਇੱਥੇ ਅਕਸਰ ਹਾਦਸੇ ਵਾਪਰਦੇ ਰਹਿੰਦੇ ਆ। ਔਰ ਇਸ ਗੱਲ ਇੱਕ ਹੋਰ ਤੁਹਾਨੂੰ ਗੱਲ ਖਾਸ ਦੱਸ ਦਈਏ ਇਸ ਰੋਡ ਦੀ ਕਿ ਇਸ ਇੱਕ ਇੱਥੇ ਕਾਲਜ ਹੈ, ਇਸੇ ਰੋਡ ਦੇ ਉੱਪਰ ਇੱਕ ਕਾਲਜ ਹੈ, ਉਸ ਦੇ ਅੱਗੋਂ ਸੜਕ ਪੂਰੀ ਤਰ੍ਹਾਂ ਟੁੱਟੀ ਹੋਈ, ਖਰਾਬ, ਔਰ ਅੱਗੇ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਵੀ ਹੈ। ਹਾਲਾਤ ਇੰਨੇ ਜ਼ਿਆਦਾ ਮਾੜੇ ਨੇ ਕਿ ਜਦੋਂ ਤੁਸੀਂ ਦੇਖੋ ਕਿ ਘਰ ਦੇ ਵਿੱਚ ਕੋਈ, ਪ੍ਰਮਾਤਮਾ ਨਾ ਕਰੇ, ਕੋਈ ਮਿੱਸਾ ਢਿੱਲਾ ਬਿਮਾਰ ਹੋ ਜਾਂਦਾ, ਤਾਂ ਇਸ ਥਾਂ ਤੋਂ ਐਂਬੂਲੈਂਸ ਕਿੱਦਾਂ ਲੰਘ ਕੇ ਜਾਂਦੀ ਹੋਊਗੀ? ਇੰਨੇ ਹੁਣ ਬੀਤੇ ਦਿਨ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋਇਆ ਤਾਂ ਬੜੇ ਅ, ਵੱਖ-ਵੱਖ ਤਰ੍ਹਾਂ ਦੇ ਸਵਾਲ ਉੱਠੇ। ਸਵਾਲਾਂ ਦੇ ਵਿੱਚ ਲਗਾਤਾਰ ਇਹ ਕਿਹਾ ਜਾ ਰਿਹਾ ਸੀ ਕਿ ਜਦੋਂ ਜਵੰਦਾ ਨੂੰ ਲੈ ਕੇ ਜਾ ਰਿਹਾ ਜਾ ਰਿਹਾ ਸੀ ਤਾਂ ਗਰਦਨ ਸਹੀ ਨਹੀਂ ਸੀ। ਤਾਂ ਇੱਥੇ ਰੱਬ ਨਾ ਕਰੇ ਕੋਈ ਐਕਸੀਡੈਂਟ, ਕੋਈ ਭਾਣਾ ਇਹੋ ਜਿਹਾ ਵਾਪਰ ਜਾਂਦਾ ਹੈ, ਤਾਂ ਮਰੀਜ਼ ਦੀ ਤਾਂ ਜਾਨ ਰਾਹ 'ਚ ਨਿਕਲ ਜੂਗੀ। ਹਾਲਾਤ ਇੰਨੇ ਇੰਨੇ ਵੱਡੇ ਡੂੰਘੇ ਟੋਏ ਬਣੇ ਹੋਏ ਆ, ਬਹੁਤ ਜ਼ਿਆਦਾ ਅ, ਜ਼ਿਆਦਾ ਹਾਲਾਤ ਮਾੜੇ ਨੇ, ਖਸਤਾ ਹਾਲਾਤ ਨੇ। ਤੇ ਅੱਗੇ ਤੱਕ ਰੋਡ ਦੇ ਤੁਸੀਂ ਤਸਵੀਰਾਂ ਦੇਖੋ ਕਿ ਟੋਏ ਕਿੰਨੇ ਕਿੰਨੇ ਵੱਡੇ ਪਏ ਹੋਏ ਆ। ਇਹ ਤਸਵੀਰਾਂ ਤੁਸੀਂ ਦੇਖ ਲਓ, ਇਹ ਹਾਲਾਤ ਬਣੇ ਪਏ ਆ। ਹਾਲਾਤ ਬੜੇ ਮਾੜੇ ਨੇ, ਬਦਤਰ ਤੋਂ ਬਦਤਰ, ਕਿ ਇੱਕ ਥਾਂ ਤੋਂ ਨਹੀਂ ਸੜਕ, ਇੱਕ ਇੱਕ ਥਾਂ ਤੋਂ ਸੜਕ ਖਰਾਬ ਹੋਵੇ, ਤਕਰੀਬਨ ਪੂਰਾ ਰੋਡ ਹੀ ਖਰਾਬ ਹੈ। ਬਹੁਤ ਹਾਲਾਤ ਜ਼ਿਆਦਾ ਮਾੜੇ ਨੇ। ਇੱਥੇ ਆ ਕੇ ਗੱਡੀਆਂ ਦੀ ਤਸਵੀਰ ਸਪੀਡ ਥੰਮ ਜਾਂਦੀ ਆ, ਹੌਲੀ ਹੋ ਜਾਂਦੀਆਂ, ਕਿਉਂਕਿ ਬਹੁਤ ਜ਼ਿਆਦਾ ਇੱਥੇ ਅਕਸਰ ਹਾਦਸੇ ਵੀ ਵਾਪਰਦੇ ਰਹਿੰਦੇ ਆ। ਹਾਲਾਤ ਇਸ ਤਰ੍ਹਾਂ ਦੇ ਬਣੇ ਹੋਏ ਆ। ਹੁਣ ਤੁਸੀਂ ਇੱਧਰਲੀ ਤਸਵੀਰ ਦੇਖੋ, ਆਹ ਟੋਇਆ ਦੇਖ ਲਓ ਕਿੰਨਾ ਵੱਡਾ ਟੋਇਆ। ਇਹ ਹਾਲਾਤ ਨੇ। ਆ ਸਾਹਮਣੇ ਗੱਡੀ ਆ ਰਹੀ ਹੈ, ਸਪੀਡ ਆਪਣੇ ਆਪ ਚ ਦੋ ਚਾਰ ਦੀ ਵੀ ਨਹੀਂ ਹੋਣੀ, ਮੀਟਰ ਤਾਂ ਮੈਨੂੰ ਲੱਗਦਾ ਇਹਦਾ ਉੱਠਦਾ ਹੀ ਨਹੀਂ ਹੋਣਾਗਾ, ਕਿੰਨੀ ਕੁ ਸਪੀਡ ਹੈ। ਤਾਂ ਹਾਲਾਤ ਦੇਖੋ, ਆਹ ਵਾਲੀ ਸਾਈਡ ਤੁਸੀਂ ਦੇਖ ਲਓ ਸਾਰੀ ਤਸਵੀਰ, ਔਰ ਫਿਰ ਦੂਜੀ ਇਧਰੋਂ ਆ ਟੋਇਆ ਦੇਖੋ ਕਿ ਹਾਲਾਤ ਕਿੰਨੇ ਮਾੜੇ ਨੇ, ਆ ਟੋਇਆ ਕਿੰਨਾ ਵੱਡਾ ਇੱਥੇ। ਇਸੇ ਤਰ੍ਹਾਂ ਪੂਰੀ ਸੜਕ ਦੇ ਵਿੱਚ ਇੰਨੇ ਇੰਨੇ ਵੱਡੇ ਟੋਏ ਪਏ ਹੋਏ ਆ। ਹਾਲਾਤ ਬੜੇ ਮਾੜੇ, ਲੰਮੇ ਟਾਈਮ ਤੋਂ ਹਾਲਾਤ ਇਸੇ ਤਰ੍ਹਾਂ ਹੀ ਸੜਕ ਦੇ ਨੇ। ਇਸ ਤੋਂ ਬਾਅਦ ਜਿਸ ਯੂਨੀਅਨ ਨੇ ਧਰਨਾ ਲਾਇਆ ਸੀ, ਬੀਕੇਯੂ ਪੰਜਾਬ ਨੇ, ਉਸ ਦੇ ਨਾਲ ਆਪਾਂ ਗੱਲਬਾਤ ਕਰਨੀ ਚਾਹੁੰਦੇ ਹਾਂ। ਫੋਨ ਤੇ ਰਾਬਤਾ ਕਾਇਮ ਕਰਦੇ ਹਾਂ ਕਿ ਜੋ ਅ, ਸੜਕ ਤੋਂ ਬਾਅਦ ਟੂਲ ਟੈਕਸ ਬੰਦ ਹੈ।
ਪਰਚੀ ਨਹੀਂ ਲੱਗ ਰਹੀ, ਪਰ ਉਸ ਤੋਂ ਬਾਅਦ ਬਣਿਆ ਕੀ, ਉਸ ਤੇ ਵਿਸ਼ੇ ਤੇ ਆਪਾਂ ਗੱਲਬਾਤ ਕਰਦੇ ਹਾਂ। ਬੀਕੇਯੂ ਪੰਜਾਬ ਦੇ ਜੋ ਜ਼ਿਲ੍ਹਾ ਪ੍ਰਧਾਨ ਲਖਵੀਰ ਸਿੰਘ ਜਿਹਨਾਂ ਨੇ ਧਰਨਾ ਲਾਇਆ ਸੀ, ਉਸ ਦੇ ਨਾਲ ਆਪਾਂ ਰਾਬਤਾ ਕਾਇਮ ਕਰ ਰਹੇ ਹਾਂ ਫੋਨ ਤੇ, ਜੇਕਰ ਉਹਨਾਂ ਨੇ ਫੋਨ।
ਹੈਲੋ।
ਹੈਲੋ, ਹਾਂਜੀ ਸਰ, NNR news ਤੋਂ ਹਰਦੀਪ ਗੱਲ ਕਰ ਰਿਹਾ ਜੀ।
ਜੀ ਸਰ।
ਸਰ, ਬੀਤੇ ਦਿਨ ਤੁਸੀਂ ਇੱਕ ਵਿਸ਼ਾਲ ਧਰਨਾ ਲਾਇਆ ਸੀ ਰੋਹਨ ਰਾਜਦੀਪ ਟੋਲ ਟੈਕਸ ਤੇ, ਤੇ ਪਰਚੀ ਤਾਂ ਖੈਰ ਨਹੀਂ ਲੱਗ ਰਹੀ, ਪਰ ਹਾਲਾਤ ਬੜੇ ਖਦਸ਼ਾ ਨੇ, ਮਾੜੇ ਹਾਲਾਤ ਨੇ ਰੋਡ ਦੇ। ਉਸ ਤੋਂ ਬਾਅਦ ਕੀ ਬਣਿਆ?
ਸਰ, ਇਸ ਤਰ੍ਹਾਂ ਨਾ ਅਸੀਂ ਲਗਭਗ ਤਿੰਨ ਮਹੀਨੇ ਤੋਂ ਇਹਨਾਂ ਨਾਲ ਗੱਲਬਾਤ ਸਾਡੀ ਚੱਲਦੀ ਸੀ।
ਹਾਂਜੀ।
ਸੜਕ ਬਹੁਤ ਮਾੜੀ ਸੀ, ਸਾਨੂੰ ਇਹਨਾਂ ਨੇ ਲਾਰੇ ਲੱਪੇ ਲਾਉਂਦੇ ਰਹੇ ਆ।
ਹਾਂਜੀ।
ਤੇ ਅਸੀਂ ਪਰਚੀ ਹੋਈ ਕਰਤੀ। ਜਿਹੜਾ ਟੋਲ ਆ, ਇਹਦੀ ਬਾਰਾਂ ਸਾਲ ਦੀ ਸੀਗੀ।
ਜਾਂ ਬਿਲਕੁਲ ਜੀ, ਦੋ ਹਜ਼ਾਰ ਪੰਦਰਾਂ ਤੋਂ ਸ਼ੁਰੂ ਹੋਇਆ ਸੀ ਟੋਲ ਜੀ ਔਰ ਦੋ ਹਜ਼ਾਰ ਸਤਾਈ ਤੱਕ ਸੀ ਇਹ।
ਬਾਰਾਂ ਪੰਦਰਾਂ ਪੰਦਰਾਂ ਤੋਂ ਸਤਾਈ ਤੱਕ, ਮਈ ਸਤਾਈ ਤੱਕ ਇਹਨਾਂ ਨੇ ਤਿੰਨ ਵਾਰੀ ਸੜਕ ਬਣਾਉਣੀ ਸੀ।
ਹਾਂਜੀ। ਜੀ।
ਪੰਦਰਾਂ ਤੋਂ ਆਪਣੇ ਮਈ ਸਤਾਈ ਤੱਕ ਇਹਨਾਂ ਨੇ ਤਿੰਨ ਵਾਰੀ ਰੋਡ ਕੰਪਲੀਟ ਕਰਨੀ ਸੀ ਬਣਾ ਕੇ।
ਹਾਂਜੀ।
ਇਹਨਾਂ ਨੇ ਇੱਕ ਵਾਰੀ ਬਣਾਈ ਆ, ਇੱਕ ਵਾਰੀ ਵਿੱਚ ਬਣਾਈ ਨਹੀਂ।
ਹਾਂਜੀ।
ਚਾਰ ਹਰ ਸਾਲ, ਹਰ ਚਾਰ ਸਾਲ ਬਾਅਦ ਬਣਾਉਣੀ ਹੁੰਦੀ ਸੀ।
ਜੀ। ਜੀ।
ਹੁਣ ਇਹਨਾਂ ਦਾ ਰਹਿ ਗਿਆ ਇੱਕ ਸਾਲ ਮੂਹਰੇ।
ਜੀ।
ਸੜਕ ਫਿਰ ਨਹੀਂ ਬਣਾਈ, ਸੜਕ ਬਹੁਤ ਜ਼ਿਆਦਾ ਮਾੜਾ ਹਾਲਾਤ ਸੀ।
ਜੀ।
ਅਸੀਂ ਪਰਚੀ ਮੁਕਤ ਕਰਤਾ ਟੋਲ।
ਜੀ।
ਲੋਕਾਂ ਦੀ ਆਵਾਜ਼ ਸੀਗੀ ਵੀ ਜੇ ਇਹ ਸੜਕ ਨਹੀਂ ਤੇ ਪਰਚੀ ਵੀ ਨਹੀਂ, ਉਹ ਅਸੀਂ ਪਰਚੀ ਮੁਕਤ ਕਰਤਾ ਟੋਲ।
ਸਰ, ਪਰਚੀ ਤਾਂ ਖੈਰ ਨਹੀਂ ਲੱਗ ਰਹੀ ਹੈ, ਪਰ ਹਾਲਾਤ ਬੜੇ ਮਾੜੇ ਨੇ। ਵੀ ਆਸ ਆਸ ਉਮੀਦ ਲੱਗਦੀ ਹੈ ਕਿ ਸੜਕ ਬਣੂਗੀ, ਜੋ ਤੁਹਾਡੀ ਗੱਲਬਾਤ ਹੁਣ ਤੱਕ ਹੋਈ ਹੋਵੇ?
ਹਾਂਜੀ ਹਾਂਜੀ, ਬਿਲ- ਬਿਲਕੁਲ ਸੜਕ ਬਣੂਗੀ। ਸਾਡੇ ਕੋਲ ਐਸਡੀਐਮ ਸਾਹਿਬ ਸਾਨੂੰ ਵਿਸ਼ਵਾਸ ਦਵਾਏ ਗਏ ਸੀਗੇ। ਹੁਣ ਅਸੀਂ ਸੋਮਵਾਰ ਐਸਡੀਐਮ ਸਾਹਿਬ ਨੂੰ ਮਿਲਣਾ ਵਾ। ਜੇ ਬਿਲਕੁਲ ਸੜਕ ਨਹੀਂ ਬਣਾਉਂਦੀ ਸਰਕਾਰ, ਹੁਣ ਸਰ ਸਰ- ਜਿਹੜੀ ਇਹ ਟੋਲ ਇਹਨਾਂ ਨੂੰ ਲਵਾਇਆ ਸੀਗਾ ਸਰਕਾਰ ਨੇ, ਇਹ ਹੁਣ ਸਰਕਾਰ ਸੜਕ ਬਣਾਉਣ ਦੀ ਜ਼ਿੰਮੇਵਾਰ ਸਰਕਾਰ ਆ।
ਜੀ।
ਜੇ ਨਾ ਬਣਾਉਗੀ ਸਰਕਾਰ ਸਰਕਾਰ ਤੇ ਸਰਕਾਰ ਦਾ ਘਿਰਾਓ ਕਰਾਂਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਬੀਕੇਯੂ ਪੰਜਾਬ ਦੇ ਜੋ ਜ਼ਿਲ੍ਹਾ ਪ੍ਰਧਾਨ ਹੈ ਲਖਵੀਰ ਸਿੰਘ ਗੋਬਿੰਦਪੁਰਾ ਮੇਰੇ ਨਾਲ ਸੀ। ਕਹਿੰਦੇ ਕਿ ਸਰਕਾਰ ਦੀ ਜ਼ਿੰਮੇਵਾਰੀ ਸੀ ਸੜਕ ਬਣਾਉਣ ਦੀ, ਸਰਕਾਰ ਨੇ ਜ਼ਿੰਮੇਵਾਰੀ ਲਈ ਸੀ। ਦੋ ਹਜ਼ਾਰ ਪੰਦਰਾਂ ਤੋਂ ਇਹ ਟੋਲ ਟੈਕਸ ਸ਼ੁਰੂ ਹੋਇਆ ਔਰ ਦੋ ਹਜ਼ਾਰ ਸਤਾਈ ਤੱਕ ਸੀ। ਕਿ ਆਉਣ ਵਾਲੇ ਸਮੇਂ ਦੇ ਵਿੱਚ ਸੜਕ ਬਣ ਪਾਉਂਦੀ ਹੈ, ਕੀ ਅਪਡੇਟ ਰਹੇਗੀ? ਜੋ ਹਾਲਾਤ ਇਸ ਟਾਈਮ ਨੇ, ਆ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਇਹ ਹਾਲਾਤ ਨੇ। ਅੱਗੇ ਤੱਕ ਗੱਡੀਆਂ ਜਿਸ ਤਰ੍ਹਾਂ ਲੰਘ ਰਹੀਆਂ ਨੇ, ਕਿਸ ਤਰ੍ਹਾਂ ਸਾਰੇ ਪਰੇਸ਼ਾਨ ਨੇ, ਮਿੱਟੀ ਉੱਡ ਰਹੀ ਹੈ, ਬੁਰੇ ਹਾਲਾਤ ਨੇ। ਪਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਰਿਪੋਰਟ ਹੋਏਗੀ, ਲੈ ਕੇ ਹਾਜ਼ਰ ਹੋਵਾਂਗਾ। ਤਦ ਤੱਕ ਲਈ ਇਜਾਜ਼ਤ ਦਿਓ, ਬਹੁਤ ਬਹੁਤ ਧੰਨਵਾਦ।